ਵਾਲੀ ਸਕੀਮ ਇਹਨਾਂ ਨੇ ਬਣਾਈ ਹੈ। ਕਣਕ ਦੀ ਸਕੀਮ ਇਹਨਾਂ ਨੇ ਬਣਾਈ। ਜਦੋਂ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਉਦੋਂ ਸਰਕਾਰ ਦੇ ਵਿੱਚ ਅਫਸਰ ਹੁੰਦੇ ਸੀ। ਸੋ ਆ ਬੀਬੀਆਂ ਨੂੰ ਕਹਿ ਗਏ ਸੀ ਹਜ਼ਾਰ ਹਜ਼ਾਰ ਰੁਪਇਆ ਤੁਹਾਡਾ ਆ ਜਾਊ, ਤੁਹਾਨੂੰ ਦੱਸੋ ਆ ਗਿਆ ਹਜ਼ਾਰ? ਅੱਜ ਢਾਈ ਸਾਲ ਹੋ ਗਏ, ਪੱਚੀ। ਉਦੋਂ ਤਾਂ ਲੱਗਦਾ ਸੀ ਸਾਰਿਆਂ ਨੂੰ ਇਹ, ਮੈਂ ਬਹੁਤ ਜਗ੍ਹਾ ਤੇ ਸੁਣਿਆ ਕਿ ਹਜ਼ਾਰ ਰੁਪਇਆ ਮਿਲੂ, ਚਲੋ ਇੱਕ ਹੁੰਦਾ ਕਿ ਆਪਣਾ ਘਰ ਦਾ ਸਮਾਨ ਸੌਦੇ ਪੱਤੇ ਆ ਜਾਂਦਾ ਸੀ, ਸਾਡਾ ਗੁਜ਼ਾਰਾ ਚੱਲ ਜਾਂਦਾ, ਕਿਸੇ ਤੋਂ ਮੰਗਣ ਦੀ ਲੋੜ ਨਹੀਂ ਪਊ। ਪਰ ਇੱਕ ਝੂਠ ਸੀ ਸਾਰਾ, ਉਹ ਤੁਹਾਡੇ ਸਾਹਮਣੇ ਹੈ। ਆ ਇੱਕ ਹੁਣ ਸਾਰੇ ਕਹੀ ਜਾਂਦੇ ਨੇ, ਇੱਕ ਹੀ ਗੱਲ ਉਹ ਕਹਿੰਦੇ ਨੇ ਕਿ ਅਸੀਂ ਬਿਜਲੀ ਫ੍ਰੀ ਕੀਤੀ। ਤੁਸੀਂ ਵੀ ਸੋਚਦੇ ਹੋਵੋਗੇ ਕਿ ਇਹਨਾਂ ਨੇ ਬਿਜਲੀ ਮੁਫਤ ਕਰ ਦਿੱਤੀ। ਜਦੋਂ ਕਾਂਗਰਸ ਦੀ ਸਰਕਾਰ ਸੀ, ਮੁੱਖ ਮੰਤਰੀ ਕੇ ਆਪਾਂ ਮੋਦੀ ਨੂੰ ਲਾਹ ਕੇ ਇੱਕ ਚੰਗੀ ਸਰਕਾਰ ਬਣਾ ਕੇ ਕੰਮ ਕਰਾ ਸਕੀਏ। ਡਾਕਟਰ ਸਾਹਿਬ ਤੋਂ ਕੰਮ ਮੰਤਰੀ ਬਣ ਜਾਣਗੇ, ਉੱਥੇ ਕੰਮ ਮੈਂ ਤੁਹਾਨੂੰ ਕਰਵਾ ਦੂੰਗਾ। ਸਾਡੇ ਹਲਕੇ ਦੇ ਜਿਹੜੇ ਕਹੋਗੇ ਉਹ ਅਸੀਂ।
ਉਹ ਦੋਵੇਂ ਵਾਰੀ ਵੋਟ ਦੂਸਰੀ ਪਾਰਟੀਆਂ ਦੀ ਵੰਡ ਕੇ ਬਣੇ ਆ। ਕਿਆ ਉਹ ਊਂ ਨਹੀਂ ਜਿੱਤਦੇ, ਉਹਨਾਂ ਨੂੰ ਕੋਈ ਪੰਜਾਹ ਸੱਠ ਪਰਸੈਂਟ ਵੋਟ ਨਹੀਂ ਪੈਂਦੀ, ਤੀਹ ਬੱਤੀ ਪਰਸੈਂਟ ਵੋਟ ਤੇ ਪ੍ਰਧਾਨ ਮੰਤਰੀ।
ਉਹ ਉਹਦਾ ਅਸੀਂ ਸਵਾਗਤ ਕਰਦੇ ਹਾਂ। ਸਾਡੇ ਸੂਬਾ ਪ੍ਰਧਾਨ ਨੇ, ਉਹ ਲੁਧਿਆਣੇ ਦੀ ਸੀਟ ਕਾਂਗਰਸ ਦੀ ਝੋਲੀ 'ਚ ਪਾਉਣਗੇ ਔਰ ਲੋਕ ਸਭਾ 'ਚ ਪਹੁੰਚਣਗੇ।
ਹਾਂਜੀ ਸਰ, ਕੀ ਨਾਮ ਹੈ ਜੀ?
ਜਸਪ੍ਰੀਤ ਸਿੰਘ ਜੀ, ਬਲਾਕ ਸੰਮਤੀ ਮੈਂਬਰ ਜ਼ੋਨ ਭੈਣੀ ਸਾਹਿਬ ਤੋਂ।
ਅੱਜ ਜਿਹੜੀ ਮੀਟਿੰਗ ਹੋਈ ਹੈ ਜੀ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਡਾਕਟਰ ਅਮਰ ਸਿੰਘ ਦੀ ਜਿਹੜੀ ਕੰਪੇਨ?
ਬਹੁਤ ਵਧੀਆ ਜੀ ਹੁੰਗਾਰਾ ਮਿਲ ਰਿਹਾ। ਮੋਦੀ ਸਰਕਾਰ ਤੋਂ ਲੋਕ ਤੁਹਾਨੂੰ ਪਤਾ ਪਹਿਲਾਂ ਹੀ ਬਹੁਤ ਦੁਖੀ ਨੇ ਅਤੇ ਪਿਛਲੀ ਵਾਰ ਵੀ ਅਸੀਂ ਡਾਕਟਰ ਅਮਰ ਸਿੰਘ ਜੀ ਨੂੰ ਤਕਰੀਬਨ ਸਾਢੇ ਚਾਰ ਸੌ ਲੀਡ 'ਤੇ ਜਿਤਾ ਕੇ ਭੇਜਿਆ ਸੀਗਾ।
ਪਿੰਡ ਦੇ ਕਿਹੜੇ ਕਿਹੜੇ ਮੁੱਦੇ ਹੈਗੇ ਤੁਹਾਡੇ ਜਿਹੜੇ ਡਾਕਟਰ ਅਮਰ ਸਿੰਘ ਨੇ ਹੱਲ ਕਰਾ ਦਿੱਤੇ?
ਸਾਡੇ ਪਿੰਡ ਨੂੰ ਬਹੁਤ ਪੈਸਾ ਦਿੱਤਾ ਇਹਨਾਂ ਨੇ ਅਤੇ ਕੋਈ ਸਾਨੂੰ ਕਦੇ ਜਵਾਬ ਨਹੀਂ ਦਿੱਤਾ ਜੀ ਗ੍ਰਾਂਟ ਦਾ। ਦਸ ਲੱਖ ਮੰਗ ਲਿਆ, ਵਾਲੀਬਾਲ ਦਾ ਗਰਾਊਂਡ ਬਣਾਤਾ, ਗਲੀਆਂ ਪੱਕੀਆਂ ਕਰਤੀਆਂ, ਜਿੱਦਾਂ ਵੀ ਵਿਕਾਸ ਹੋਇਆ ਬਹੁਤ ਵਧੀਆ ਹੋਇਆ। ਬਾਜਵਾ ਸਾਹਿਬ ਨੇ ਬਹੁਤ ਹਿੰਮਤ ਮਾਰਿਆ ਜੀ ਪੈਸੇ ਲਾਉਣੇ ਅਤੇ ਸਾਡੇ ਸਰਪੰਚ ਸਾਹਿਬ ਨੇ, ਸਾਡੀ ਪੰਚਾਇਤ ਸਾਰੀ ਇਕੱਠੀ ਹੋ ਸੀਗੀ, ਕੋਈ ਸਾਡਾ ਮੈਂਬਰ ਵੱਖਰਾ ਨਹੀਂ ਸੀਗਾ। ਸੱਤ ਮੈਂਬਰ, ਅੱਠਵਾਂ ਸਰਪੰਚ ਅਤੇ ਨੌਵਾਂ ਮੈਂ ਸੀ ਉਹਦੇ ਵਿੱਚ। ਸਾਡੀ ਟੀਮ ਇਕਜੁੱਟ ਹੋ ਕੇ ਚੱਲੀ ਆ।
ਜਿਵੇਂ ਤੁਹਾਨੂੰ ਵੀ ਇੱਕ ਜਿਹੜਾ ਅਹੁਦਾ ਮਿਲਿਆ ਸੀਗਾ ਤੇ ਕਿਸ ਤਰ੍ਹਾਂ ਦੇ ਕੰਮ ਤੁਸੀਂ ਆਪਣੇ ਜਿਹੜਾ ਇਹ ਬਲਾਕ ਸੰਮਤੀ ਦੇ ਕਰਵਾ ਚੁੱਕੇ ਹੋ ਪਿੰਡਾਂ ਦੇ?
ਪਿੰਡਾਂ 'ਚ ਜੀ ਬਹੁਤ ਆਪਣੇ ਲਾ- ਲਾਟੋਂ ਜੋਗਾ ਸਰਪੰਚ ਜਿੰਨੇ ਵੀ ਕੋਈ ਕਹਿੰਦੇ ਸੀ ਆਪਾਂ ਨੂੰ ਪੰਜਾਬ ਉੱਥੇ ਬੀਡੀਓ ਦਫ਼ਤਰ ਜਾ ਕੇ ਪੈਸੇ ਦਿੰਦੇ। ਚੇਅਰਮੈਨ ਸਾਡਾ ਸੀਗਾ, ਸਾਰੀ ਜਿਵੇਂ ਕਹਿੰਦੇ ਸਾਡੇ ਕੋਲ ਬਹੁਮਤ ਸੀਗਾ ਅਤੇ ਦਿੱਤਾ ਨਹੀਂ ਜਵਾਬ। ਪਿੰਡ ਖਾਤਰ ਬਹੁਤ ਪੈਸਾ ਦਿੱਤਾ।
ਜਿਹੜੇ ਸਰ ਜਿਹੜੇ ਸਰ
ਤੁਹਾਡੇ ਸਾਹਮਣੇ ਚੇਅਰਮੈਨ ਸਾਹਿਬ ਨੇ ਕਿਹਾ ਸੀਗਾ ਚਾਲੀ ਲੱਖ ਸਾਡੇ ਪਿੰਡ ਦੇ ਚੁੱਕੇ ਨੇ।
ਅੱਛਾ ਜੀ, ਪਿੰਡ ਦੇ ਕੀ ਕਿਹੜੀ ਕਿਹੜੀ ਜਿਹੜਾ ਬਣ ਚੁੱਕਿਆ ਹੈ ਜਾਂ ਵਿਕਾਸ ਹੋ ਚੁੱਕਿਆ ਹੈ?
ਹਾਂਜੀ। ਵਿਕਾਸ ਜੀ ਸਾਡੇ ਪਾਣੀ ਦਾ ਟੈਂਕੀ, ਬੈਂਚ ਆ ਗਏ, ਵਾਲੀਬਾਲ ਦਾ ਗਰਾਊਂਡ ਬਣ ਚੁੱਕਿਆ ਬਹੁਤ ਵਧੀਆ, ਓਪਨ ਜਿੰਮ ਅਤੇ ਗਲੀਆਂ ਅਸੀਂ ਤਕਰੀਬਨ ਕਰਤੀਆਂ ਪੱਕੀਆਂ, ਕੋਈ ਛੱਡੀ ਨਹੀਂ।
ਤੇ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਅਪੀਲ ਕੀ ਕਰਦੇ?
ਲੋਕਾਂ ਨੂੰ ਅਪੀਲ ਆ ਜੀ, ਇਹ ਕਿਉਂਕਿ ਇੱਕ ਇੱਕ ਪਾਰਟੀ ਹੈ ਜਿਹੜੀ ਮੋਦੀ ਨੂੰ ਟੱਕਰ ਦੇ ਸਕਦੀ ਹੈ, ਕਾਂਗਰਸ ਪਾਰਟੀ। ਵੀ ਆਪਾਂ ਤਾਂ ਇਹੀ ਕਹਿੰਦੇ, ਜਦੋਂ ਅਕਾਲੀ ਦਲ ਦਾ ਬਹੁਮਤ ਆਹ ਆਪਣਾ ਕੋਈ ਕੈਂਡੀਡੇਟ ਆ, ਕੋਈ ਝਾੜੂ ਦਾ, ਇਹ ਪਹਿਲੀ ਗੱਲ ਤਾਂ ਇਹਦਾ ਕੋਈ ਯਕੀਨ ਨਹੀਂ ਹੈਗਾ, ਇਹ ਪਾਰਟੀ ਛੱਡ ਕੇ ਚਲੇ ਜਾਂਦੇ ਨੇ। ਇੱਕ
ਤੁਸੀਂ ਤੁਹਾਡੀ ਪਾਰਟੀ ਨਾਲ ਗਠਬੰਧਨ ਕਰੀ ਕਰੀ ਬੈਠੀ ਆ ਝਾੜੂ ਵਾਲਿਆਂ ਨਾਲ, ਇੰਡੀਆ ਅਲਾਇੰਸ ਆ ਤੁਹਾਡਾ।
ਉਹ ਜੀ ਹੁਣ ਪੰਜਾਬ ਤਾਂ ਨਹੀਂ ਹੋਇਆ।
ਹਾਂਜੀ,
ਅਸੀਂ ਤਾਂ ਪੰਜਾਬ 'ਚ ਪ- ਪਾਰਟੀ ਨਾਲ ਆ, ਬਾਹਰ ਹੁਣ ਤਾਂ ਸਾਡਾ ਤਾਂ ਜ਼ੋਰ ਚੱਲ ਸਕਦਾ, ਤੁਹਾਨੂੰ ਪਤਾ ਹੀ ਆ। ਬਾਹਰ ਕਰ ਲਿਆ ਤਾਂ ਕਰ ਲਿਆ ਜੀ, ਪੰਜਾਬ ਤਾਂ ਹੈ ਨਹੀਂਗਾ ਨਾ ਸਾਡਾ ਕੋਈ ਪਿੰਡ ਲੈਵਲ 'ਤੇ ਹੈਗਾ।
ਜਿਸ ਤਰ੍ਹਾਂ ਜਿਹੜੀ ਹੁਣ ਟਿਕਟ ਦਿੱਤੀ ਗਈ ਆ ਲੁਧਿਆਣੇ ਦੀ, ਰਾਜਾ ਵੜਿੰਗ ਨੂੰ ਦਿੱਤੀ ਗਈ ਆ, ਕੀ ਪਾਰਟੀ ਕੋਲ ਜਿਹੜੇ ਉਮੀਦਵਾਰ ਨਹੀਂ ਸੀ ਲੋਕਲ, ਜਿਹੜੇ ਇੱਥੋਂ ਬਾਹਰੋਂ ਲਿਆ ਕੇ ਉਮੀਦਵਾਰ ਉਤਾਰੇ ਨੇ?
ਹਾਂਜੀ, ਉਹ ਜੀ ਹੁਣ ਹਾਈ ਕਮਾਂਡ ਦਾ ਜਿੱਦਾਂ ਹੁਕਮ ਹੁੰਦਾ, ਹੁਣ ਆਪਾਂ ਤਾਂ ਤੁਹਾਨੂੰ ਪਤਾ ਬਹੁਤ ਛੋਟੇ ਅਹੁਦੇ 'ਤੇ ਹੈਗੇ ਆ।
ਪਬਲਿਕ ਐਕਸੈਪਟ ਕਰੂਗੀ?
ਪਬਲਿਕ ਦਾ ਜੀ ਹੁਣ ਲੁਧਿਆਣੇ ਦੀ ਪਬਲਿਕ 'ਤੇ ਆ, ਹੁਣ ਆਪਾਂ ਤਾਂ ਲੁਧਿਆਣੇ ਜਾ ਕੇ ਸੈਂਟਰ ਫੱਜੀ ਕਰ ਸਕਦੇ। ਅਸੀਂ ਤਾਂ ਹੁਣ ਸਾਡੇ ਪਿੰਡ ਨੇ, ਮੈਂ ਤਾਂ ਹੁਣ ਪਿੰਡ ਲੈਵਲ 'ਤੇ ਜੋ ਵੀ ਮਦਦ ਕਰ ਕਰ ਸਕਦਾ। ਉਹ ਹਾਈ ਕਮਾਂਡ ਦਾ ਜਿਹੜਾ ਹੁਕਮ ਆਊਗਾ, ਉਹ ਹੁਣ ਪਾਰਟੀ ਜਿਹੜਾ ਕੈਂਡੀਡੇਟ ਭੇਜਿਆ, ਹਾਈ ਕਮਾਂਡ ਦੀ ਮਰਜ਼ੀ ਹੈ ਜੀ। ਆਪਾਂ ਤਾਂ ਹੁਣ ਉੱਪਰ ਤੱਕ ਜ਼ੋਰ ਕਹਿ ਨਹੀਂ ਸਕਦੇ।